ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤਾਂਬਾ। ਦੱਸੋ ਬਈ ਨਦੀਨ ਕਿਹੜਾ ਜਿਹੜਾ ਲੱਗੇ ਕਣਕ ਦਾ ਮਾਮਾ। ਕਿਉਂ ਫਿਰ ਜਾਂਦੀ ਆ ਨਾ ਅਸਮਾਨ ਚੀਰਦੀ?
ਉਹ ਪਤੰਦਰਾ ਅੱਜ ਫੇਰ ਨਹੀਂ ਸਕੂਲ ਗਿਆ, ਲੱਗਦਾ ਸਰਵਿਸ ਭਾਲਦਾ।
ਉਹ ਬਾਪੂ, ਖੰਘ ਦੀ ਹੋਈ ਪਈ ਸੀ, ਉਹ ਸਿਸਟਮ ਜਿਹਾ ਜਾਮ ਹੋਇਆ ਪਿਆ ਸਾਰਾ।
ਉਹ ਲੱਗਦਾ ਸਿਸਟਮ ਦਾ। ਪੜ੍ਹਾਈ ਦੇ ਨਾਂ ਤੇ ਤਾਂ ਅੱਜ ਕੱਲ ਦੇ ਜਵਾਕਾਂ ਨੂੰ ਦੰਦਲ ਪੈ ਜਾਂਦੀ ਆ। ਪੁੱਤ, ਜਿਵੇਂ ਆਹ ਨਦੀਨ ਫਸਲ ਨੂੰ ਨੁਕਸਾਨ ਕਰਦੇ ਆ ਨਾ, ਉਵੇਂ ਤੇਰੀਆਂ ਬੇਫਜ਼ੂਲ ਦੀਆਂ ਛੁੱਟੀਆਂ ਉਹ ਤੇਰੀ ਪੜ੍ਹਾਈ ਨੂੰ ਨੁਕਸਾਨ ਕਰਨਗੀਆਂ।
ਉਹ ਕੀ ਹੋ ਗਿਆ ਕਰਮ ਸਿਆਂ, ਐਵੇਂ ਜਵਾਕ ਨੂੰ ਉੱਡ ਉੱਡ ਪਈ ਜਾਂਦਾ?
ਉਹ ਪੁੱਛੋ ਨਾ ਸਾਹਿਬ ਜੀ, ਮੇਰਾ ਤਾਂ ਜਵਾਕ ਜਿਹਨੇ ਲਹੂ ਪੀ ਰੱਖਿਆ, ਨਾ ਤਾਂ ਇਹਦਾ ਗੁੱਲੀ ਡੰਡਾ ਲੋਟ ਆਉਂਦਾ, ਨਾ ਹੀ ਸਾਡੀ ਕਣਕ ਵਾਲਾ। ਹੁਣ ਤੁਸੀਂ ਦੱਸੋ ਕਰੀਏ ਕੀ?
ਸਭ ਤੋਂ ਪਹਿਲੀ ਗੱਲ, ਗੁੱਲੀ ਡੰਡੇ ਦੀ ਰੋਕਥਾਮ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਨੁਸਾਰ ਹੀ ਦਵਾਈਆਂ ਪਾਓ। ਤੂੰ ਮੈਨੂੰ ਐਂ ਦੱਸ, ਆ ਦਵਾਈ ਤੂੰ ਪਿਛਲੇ ਸਾਲ ਵਾਲੀ ਤਾਂ ਨਹੀਂ ਵਰਤ ਰਿਹਾ?
ਅਹ, ਵਰਤੀ ਤਾਂ ਸਾਹਿਬ ਜੀ ਉਹੀ ਆ।
ਤੂੰ ਫਿਰ ਐਂ ਕਰ, ਇਸ ਵਾਰੀ ਦਵਾਈ ਬਦਲ ਕੇ ਦੇਖ, ਕਿਉਂਕਿ ਹਰ ਸਾਲ ਇੱਕੋ ਦਵਾਈ ਕਰਨ ਨਾਲ ਗੁੱਲੀ ਡੰਡਾ ਉਸ ਦਵਾਈ ਦਾ ਪ੍ਰਤੀਰੋਧਕ ਹੋ ਜਾਂਦਾ ਹੈ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਚਲੋ ਮੈਂ ਇਸ ਵਾਰੀ ਫਿਰ ਦਵਾਈ ਬਦਲ ਕੇ ਦੇਖਦਾ।
ਹਾਂ ਹਾਂ, ਜ਼ਰੂਰ ਫਰਕ ਪਵੇਗਾ। ਹੋਰ ਜਾਣਕਾਰੀ ਲਈ ਅਗਲੇ ਭਾਗ ਵਿੱਚ ਮਿਲਦੇ ਹਾਂ।